ਸਵਈਏ ਮਹੱਲੇ ਤੀਜੇ ਕੇ। ਚਿਤਿ ਚਿਤਵਉ ਅਰਦਾਸਿ ਕਹਉ, ਪਰ ਕਹਿ ਭਿ ਨ ਸਕਉ। ਸਰਬ ਚਿੰਤਾ ਤੁਝ ਪਾਸ, ਸਾਧ ਸੰਗਤ ਹਉ ਤਕੋ। ਤੇਰੇ ਹੁਕਮ ਪਵੈ ਨਿਸ਼ਾਨ, ਤਉ ਕਰੋ ਸਾਹਿਬ ਕੀ ਸੇਵਾ। ਜਬ ਗੁਰ ਦੇਖੈ ਸੁਭ ਦ੍ਰਿਸ਼ਟ, ਨਾਮ ਕਰਤਾ ਮੁਖ ਮੇਵਾ। ਅਗੰਮ ਅਲਖ ਕਾਰਣ ਪੁਰਖ, ਜੋ ਫਰਮਾਵਹਿ ਸੋ ਕਹਉ। ਗੁਰ ਅਮਰਦਾਸ ਕਾਰਣ ਕਰਣਾ, ਜਿਵ ਤੂੰ ਰਖਹਿ ਤਿਵ ਰਹਉ। ਅਗੰਮ ਅਲਖ ਕਾਰਣ ਪੁਰਖ, ਜੋ ਫਰਮਾਵਹਿ ਸੋ ਕਹਉ। ਗੁਰ ਅਮਰਦਾਸ ਕਾਰਣ ਕਰਣਾ, ਜਿਵ ਤੂੰ ਰਖਹਿ ਤਿਵ ਰਹਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।